ਸਭ ਤੋਂ ਪਹਿਲਾਂ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ ਵੱਡੇ ਬਿਆਨ ਦਾ। ਸੀਐਮ ਨੇ ਵਿਧਾਨ ਸਭਾ ਚੋਂ ਬਾਹਰ ਆਉਣ ਵੇਲੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੇਸ਼ ਦੇ ਗ੍ਰਹਿ ਮੰਤਰੀ ਤੇ ਵੱਡਾ ਬਿਆਨ ਦਿੱਤਾ, ਉਹਨਾਂ ਤੇ ਵੱਡਾ ਹਮਲਾ ਕੀਤਾ। ਸੀਐਮ ਨੇ ਕਿਹਾ ਕਿ ਗੁਜਰਾਤ ਦਾ ਇੱਕ ਕਾਨੂੰਨ ਹੈ ਤੜੀਪਾਰ, ਔਰ ਗੁਜਰਾਤ ਦੇ ਕਾਨੂੰਨ ਦਾ ਹਵਾਲਾ ਦੇ ਕੇ ਉਹਨਾਂ ਨੇ ਕਿਹਾ ਕਿ ਗ੍ਰਹਿ ਮੰਤਰੀ ਨੂੰ ਗੁਜਰਾਤ ਚੋਂ ਤੜੀਪਾਰ ਕਰਕੇ ਕੱਢਿਆ ਹੋਇਆ ਹੈ ਔਰ ਤੜੀਪਾਰ ਸਾਡੇ ਗ੍ਰਹਿ ਮੰਤਰੀ ਨੇ। ਉਹਨਾਂ ਕਿਹਾ ਕਿ ਗੈਂਗਸਟਰਾਂ ਨੂੰ ਕੌਣ ਪਾਲ ਰਿਹਾ ਹੈ, ਇਹ ਸਮਝਣ ਦੀ ਜ਼ਰੂਰਤ ਹੈ। ਗੁਜਰਾਤ ਦੀ ਸਾਬਰਮਤੀ ਜੇਲ੍ਹ 'ਚ ਕੌਣ ਰੱਖਿਆ ਹੋਇਆ ਹੈ, ਇਹ ਸਮਝਣ ਦੀ ਜ਼ਰੂਰਤ ਹੈ। ਸੋ ਸੀਐਮ ਵੱਲੋਂ ਸਿੱਧੇ ਸਿੱਧੇ ਨਿਸ਼ਾਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸਾਧੇ ਗਏ ਨੇ। ਕੱਲ ਸੀਐਮ ਨੇ ਪ੍ਰਧਾਨ ਮੰਤਰੀ ਤੇ ਨਿਸ਼ਾਨੇ ਸਾਧੇ ਸੀ ਔਰ ਅੱਜ ਗ੍ਰਹਿ ਮੰਤਰੀ ਨੂੰ ਵੀ ਨਿਸ਼ਾਨੇ ਤੇ ਲਿਆ ਹੈ। ਔਰ ਗ੍ਰਹਿ ਮੰਤਰੀ ਦਾ ਜ਼ਿਕਰ ਕਰਦੇ ਹੋਏ ਉਹਨਾਂ ਨੇ ਤੜੀਪਾਰ ਕਾਨੂੰਨ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਤੜੀਪਾਰ ਲੋਕ ਸਾਡਾ ਦੇਸ਼ ਚਲਾ ਰਹੇ ਨੇ, ਤੜੀਪਾਰ ਸਾਡੇ ਗ੍ਰਹਿ ਮੰਤਰੀ ਨੇ, ਗੁਜਰਾਤ ਦੇ ਵਿੱਚੋਂ ਤੜੀਪਾਰ ਕਰਕੇ ਕੱਢੇ ਗਏ ਨੇ। ਸੋ ਇਹ ਬਿਆਨ ਮੁੱਖ ਮੰਤਰੀ ਵੱਲੋਂ ਵਿਧਾਨ ਸਭਾ 'ਚ ਬਾਹਰ ਆਉਣ ਤੋਂ ਬਾਅਦ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਉਸ ਮੌਕੇ ਤੇ ਦਿੱਤਾ ਗਿਆ। ਨਾਲ ਹੀ ਉਹਨਾਂ ਪ੍ਰਧਾਨ ਮੰਤਰੀ ਬਾਰੇ ਜਿਹੜਾ ਕੱਲ ਬਿਆਨ ਦਿੱਤਾ ਸੀ ਉਸ ਦਾ ਵੀ ਜ਼ਿਕਰ ਕੀਤਾ, ਉਹਨੂੰ ਮੁੜ ਦੁਹਰਾਇਆ ਕਿ ਪ੍ਰਧਾਨ ਮੰਤਰੀ ਕਈ ਐਸੇ ਦੇਸ਼ਾਂ ਜਾਂਦੇ ਨੇ ਜਿਹਦੇ ਸਾਨੂੰ ਨਾਮ ਵੀ ਨਹੀਂ ਪਤਾ, ਔਰ ਬਤੌਰ ਦੇਸ਼ ਦੇ ਨਾਗਰਿਕ ਹੁੰਦੇ ਹੋਏ ਸਾਨੂੰ ਇਹ ਜਾਣਨ ਦਾ ਪੂਰਾ ਹੱਕ ਹੈ ਕਿ ਪ੍ਰਧਾਨ ਮੰਤਰੀ ਕਿਹੜੇ ਦੇਸ਼ਾਂ 'ਚ ਕਿੱਥੋਂ ਦੀ ਯਾਤਰਾ ਕਰਨ ਗਏ ਹੋਏ ਨੇ। ਉਹਨਾਂ ਕਿਹਾ ਕਿ ਮੈਂ ਸਿਰਫ ਉਸ ਦਾ ਜ਼ਿਕਰ ਕੀਤਾ ਸੀ ਤੇ ਅੱਜ ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਤੇ ਵੀ ਜਾਂਦੇ ਜਾਂਦੇ ਨਿਸ਼ਾਨਾ ਲਾ ਦਿੱਤਾ।
ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ? ਹੈ ਜੀ, ਜਿਨ੍ਹਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ। ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀਪਾਰ ਕਾਨੂੰਨ ਹੈ ਗੁਜਰਾਤ 'ਚ। ਉਹ ਜੋ ਤੜੀਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ ਗੈਂਗਸਟਰਾਂ ਨਾਲ ਕੀ ਸੰਬੰਧ ਨੇ?
ਤਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿੱਧਾ ਸਿੱਧਾ ਨਾਮ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਤੇ ਨਿਸ਼ਾਨੇ ਸਾਧੇ ਗਏ ਔਰ ਉਹਨਾਂ ਕਿਹਾ ਕਿ ਤੜੀਪਾਰ ਸਾਡੇ ਗ੍ਰਹਿ ਮੰਤਰੀ ਨੇ ਤਾਂ ਫਿਰ ਦੇਸ਼ ਦਾ ਰਖਵਾਲਾ ਕੌਣ ਹੋਏਗਾ। ਸੋ ਉਹਨਾਂ ਕਿਹਾ ਕਿ ਗੁਜਰਾਤ ਦਾ ਇੱਕ ਕਾਨੂੰਨ ਹੈ ਤੜੀਪਾਰ ਔਰ ਗ੍ਰਹਿ ਮੰਤਰੀ ਨੂੰ ਤੜੀਪਾਰ ਕਰਕੇ ਗੁਜਰਾਤ ਚੋਂ ਕੱਢਿਆ ਗਿਆ ਸੀ। ਇੱਕ ਵਾਰੀ ਫਿਰ ਸੁਣਦੇ ਹਾਂ ਸੀਐਮ ਭਗਵੰਤ ਮਾਨ ਨੇ ਕੀ ਕੁਝ ਕਿਹਾ।
ਸੰਬੰਧ ਨੇ, ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ। ਹੈ ਜੀ, ਜੇ ਜਿਨ੍ਹਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ, ਸਾਰਿਆਂ ਨਾਲ ਤੁਹਾਡੇ ਆਪਣੇ ਸਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀਪਾਰ ਕਾਨੂੰਨ ਹੈ ਗੁਜਰਾਤ 'ਚ, ਉਹ ਜੋ ਤੜੀਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ। ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ, ਨਾ ਕਿ ਆਪਸ 'ਚ ਇੱਕ ਦੂਜੇ ਦਾ ਫਾਇਦਾ ਹੋਵੇ ਵੀ ਅੱਜ ਬਾਜਵਾ ਸਾਹਿਬ ਇੰਨੀ ਵਾਰੀ ਉੱਠੇ, ਕੱਲ ਨੂੰ ਡੱਬੀ।
ਤਾਂ ਸੀਐਮ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਦਾ ਨਾਮ ਲੈ ਕੇ ਨਿਸ਼ਾਨੇ ਸਾਧੇ ਗਏ, ਤੜੀਪਾਰ ਸ਼ਬਦ ਦਾ ਇਸਤੇਮਾਲ ਕੀਤਾ ਗਿਆ, ਜ਼ਿਕਰ ਕੀਤਾ ਗਿਆ ਕਿ ਗ੍ਰਹਿ ਮੰਤਰੀ ਨੂੰ ਗੁਜਰਾਤ ਚੋਂ ਤੜੀਪਾਰ ਕੀਤਾ ਹੋਇਆ ਔਰ ਉਹਨਾਂ ਕਿਹਾ ਕਿ ਤੜੀਪਾਰ ਸਾਡਾ ਦੇਸ਼ ਚਲਾ ਰਹੇ ਨੇ, ਤੜੀਪਾਰ ਸਾਡੇ ਗ੍ਰਹਿ ਮੰਤਰੀ ਨੇ। ਨਾਲ ਦੀ ਨਾਲ ਉਹਨਾਂ ਗੈਂਗਸਟਰਾਂ ਨੂੰ ਲੈ ਕੇ ਨਿਸ਼ਾਨੇ ਸਾਧੇ ਕਿ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਕਿਹੜੇ ਗੈਂਗਸਟਰ ਬੰਦ ਨੇ, ਕਿਉਂ ਉਹਨਾਂ ਨੂੰ ਰੱਖਿਆ ਹੋਇਆ ਹੈ। ਸੋ ਕਾਫੀ ਮੁੱਖ ਮੰਤਰੀ ਵੱਲੋਂ ਅੱਜ ਨਿਸ਼ਾਨੇ ਸਾਧੇ ਗਏ ਨੇ ਕੇਂਦਰੀ ਗ੍ਰਹਿ ਮੰਤਰੀ ਦਾ ਨਾਮ ਲੈ ਕੇ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਉਹਨਾਂ ਸਿੱਧਾ ਸਿੱਧਾ ਕਿਹਾ ਕਿ ਤੜੀਪਾਰ ਸਾਡਾ ਦੇਸ਼ ਚਲਾ ਰਹੇ ਨੇ। ਪ੍ਰਧਾਨ ਮੰਤਰੀ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਕਿ ਸਾਨੂੰ ਇਹ ਜਾਣਨ ਦਾ ਪੂਰਾ ਹੱਕ ਹੈ ਕਿ ਪ੍ਰਧਾਨ ਮੰਤਰੀ ਕਿੱਥੇ ਕਿੱਥੇ ਜਾਂਦੇ ਨੇ। ਸਾਡੇ ਨਾਲ ਰਵਨੀਤ ਬਿੱਟੂ ਜੁੜੇ ਨੇ, ਕੇਂਦਰੀ ਰਾਜ ਮੰਤਰੀ ਨੇ। ਬਿੱਟੂ ਜੀ, ਬਹੁਤ ਬਹੁਤ ਸਵਾਗਤ ਹੈ। ਸੀਐਮ ਭਗਵੰਤ ਮਾਨ ਹੋਰਾਂ ਨੂੰ ਥੋੜੀ ਦੇਰ ਪਹਿਲਾਂ ਸਵਾਲ ਪੁੱਛਿਆ ਗਿਆ ਸੀ ਔਰ ਉਸ ਤੇ ਉਹਨਾਂ ਨੇ ਜਵਾਬ ਦਿੰਦੇ ਹੋਏ ਜ਼ਿਕਰ ਅਸਲ 'ਚ ਸ਼ੁਰੂ ਹੋਇਆ ਲਾਰੈਂਸ ਬਿਸ਼ਨੋਈ ਤੋਂ ਕਿ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਵੱਡੇ ਗੈਂਗਸਟਰ ਰੱਖੇ ਹੋਏ ਨੇ ਔਰ ਉਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੈ, ਪਰ ਗੱਲ ਚਲੀ ਗਈ ਕੇਂਦਰੀ ਗ੍ਰਹਿ ਮੰਤਰੀ ਤੇ। ਉਹਨਾਂ ਨੇ ਬੋਲਦੇ ਬੋਲਦੇ ਕਿਹਾ ਕਿ ਅਸੀਂ ਜਿਹੜਾ ਹੈ ਤੜੀਪਾਰ ਸਾਡਾ ਦੇਸ਼ ਚਲਾ ਰਹੇ ਨੇ, ਤਾਂ ਫਿਰ ਉਹਨਾਂ ਕਿਹਾ ਕਿ ਦੇਸ਼ ਦਾ ਰੱਬ ਹੀ ਰਖਵਾਲਾ ਹੈ। ਸੋ ਉਸ ਬਾਰੇ ਅਸੀਂ ਪ੍ਰਤੀਕਰਮ ਲਵਾਂਗੇ। ਰਵਨੀਤ ਬਿੱਟੂ ਸਾਡੇ ਨਾਲ ਫੋਨ ਲਾਈਨ ਤੇ ਜੁੜ ਰਹੇ ਨੇ, ਦੁਬਾਰਾ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਸੰਪਰਕ ਕਰਨ ਦੀ। ਤਾਂ ਸੀਐਮ ਦਾ ਬਿਆਨ ਅਸੀਂ ਦਿਖਾ ਰਹੇ ਹਾਂ। ਸੀਐਮ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਦਾ ਨਾਮ ਲਿਆ ਗਿਆ, ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਤੜੀਪਾਰ ਕਾਨੂੰਨ ਦਾ ਜ਼ਿਕਰ ਕੀਤਾ ਗਿਆ ਔਰ ਉਹਨਾਂ ਕਿਹਾ ਕਿ ਤੜੀਪਾਰ ਸਾਡਾ ਦੇਸ਼ ਚਲਾ ਰਹੇ ਨੇ, ਸੀਐਮ ਵੱਲੋਂ ਇਹ ਬਿਆਨ ਦਿੱਤਾ ਗਿਆ। ਰਵਨੀਤ ਬਿੱਟੂ ਜੀ ਜੁੜੇ ਨੇ। ਬਿੱਟੂ ਜੀ, ਬਹੁਤ ਬਹੁਤ ਸਵਾਗਤ ਹੈ News18 Punjab ਤੇ। ਤੁਸੀਂ ਮਾਨ ਸਾਹਿਬ ਦਾ ਬਿਆਨ ਸੁਣਿਆ, ਸੁਣ ਲਿਆ ਜਾਂ ਇੱਕ ਵਾਰੀ ਸੁਣਾਵਾਂ?
ਮੈਂ ਨਹੀਂ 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 ਨਹੀਂ, ਇਹ ਦੇਖੋ ਬਿਆਨ ਬੜਾ ਮੰਦਭਾਗਾ ਬਿਆਨ ਆ।
ਜੀ।
ਇਹਨਾਂ ਨੂੰ ਇਹ ਨਹੀਂ ਪਤਾ ਸੀਐਮ ਸਾਹਿਬ, ਇਹ ਤਾਂ ਹਜੇ ਕੁੱਲ ਇੱਕ ਛੋਟੇ ਜਿਹੇ ਸੂਬੇ ਦੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਿਹੜੇ 7 ਵਾਰ ਪਹਿਲਾਂ 7 ਵਾਰ ਗੁਜਰਾਤ 'ਚ ਸਰਕਾਰ ਬਣੀ ਆ, 7 ਵਾਰ ਸਰਕਾਰ ਤੁਸੀਂ ਉਹ ਲੋਕਾਂ ਤੇ ਮਤਲਬ ਕੀ ਉਹਨਾਂ ਨੂੰ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਹੂੰ
ਤਿੰਨ ਵਾਰ ਜਿਨ੍ਹਾਂ ਨੂੰ ਦੇਸ਼ ਦੀ ਤੀਜੀ ਵਾਰ ਵਾਗਡੋਰ ਸਾਂਭਤੀ ਮੁਲਕ ਦੀ, ਤੀਜੀ ਵਾਰ 22 ਸੂਬਿਆਂ 'ਚ ਸਰਕਾਰ ਆ ਬੀਜੇਪੀ ਦੀ ਤੇ ਐਨਡੀਏ ਅਲਾਈਅੰਸ ਦੀ।
ਹੂੰ ਹੂੰ
ਇਹ ਮੈਂ ਹੁਣ ਦੇਖੋ ਬੁਰਾ ਲੱਗੂਗਾ, ਮੈਂ ਕਹਿਣਾ ਨਹੀਂ ਚਾਹੁੰਦਾ, ਜੋ ਹਾਲਾਤ ਇਹੀ ਜਿਹੜੇ ਸੀਐਮ ਸਾਹਿਬ ਨੇ, ਇਹੀ ਸੀਐਮ ਸਾਹਿਬ ਸ਼ਰਾਬੀ ਹਾਲਾਤ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਦੇਖਿਓ ਤੁਸੀਂ, ਜੋ ਇਹ ਦਿੱਲੀ ਦੇ ਵਿੱਚ ਜੋ ਇਹ ਕਰ ਰਹੇ ਸੀਗੇ, ਹਾਲਾਤ ਦੇਖੋ ਇਹਨਾਂ ਦੇ। ਜਦੋਂ ਇਹ ਬਾਹਰ ਨਿਕਲੇ ਆ, ਉਸ ਇੱਕ ਮੰਤਰੀ ਦੇ ਮੂਹਰੇ ਆ ਕੇ ਜਿਹੜੇ ਜਾਂ ਸਾਡੇ ਜਲ ਸ਼ਕਤੀ ਨੇ ਉੱਥੇ ਸਰ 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 ਕਰ ਰਹੇ ਸੀ, ਸਰ ਮੈਨੂੰ ਤੁਸੀਂ ਘਰ ਦਿੱਤਾ ਸੀ, ਸਰ ਤੁਸੀਂ ਮੈਨੂੰ ਘਰ ਰਹਿਣ ਲਈ ਦਿੱਤਾ ਸੀ।
ਹੂੰ
ਮੈਨੂੰ ਯਾਦ ਆ ਉਦੋਂ ਇਹਨਾਂ ਨੇ ਮਿੰਨਤਾਂ ਕਰਕੇ ਇੱਕ ਮੰਤਰੀ ਨੂੰ ਸੀ, ਜਿਹੜੇ ਸੀਆਰ ਪਾਟਿਲ ਨੇ, ਉਹਨਾਂ ਤੋਂ ਜੋ ਹਾਊਸਿੰਗ ਕਮੇਟੀ ਦੇ ਸੀ ਉਹ ਚੇਅਰਮੈਨ, ਉੱਥੇ ਇਹ ਲੱਛਣ ਦੇਖੋ ਕੀ ਕਰਦੇ ਸੀ ਵੀ ਆਹ ਲੋ ਜੀ ਖਾਲੀ ਸਾਈਨ ਲੈ ਲਓ ਮੇਰੇ ਤੋਂ, ਮੈਂ ਇੱਥੇ ਹੀ ਸਾਈਨ ਕਰ ਦਿੰਦਾ।
ਹੂੰ ਹੂੰ
ਉਹ ਫੋਟੋਆਂ ਵੀ ਤੁਹਾਡੇ ਮੂਹਰੇ ਆਈਆਂ ਏ।
ਹੂੰ
ਇਸ ਕਰਕੇ ਇਹ ਜਿਹੜੇ ਅਮਿਤ ਸ਼ਾਹ ਜੀ ਦੇ ਮੂਹਰੇ ਨਾ, ਅਮਿਤ ਸ਼ਾਹ ਜੀ ਦੇ ਮੂਹਰੇ ਇਹੀ ਭਗਵੰਤ ਮਾਨ ਜੇ ਖੜ ਜੇ ਨਾ, ਪਜਾਮਾ ਨਾ ਗਿੱਲਾ ਹੋ ਜੇ ਇਹਦਾ, ਇਹ ਖੜ ਨਹੀਂ ਸਕਦਾ।
ਹੂੰ
ਇਹ ਗੱਲਾਂ ਮਾਰਦੇ ਆ। ਮੈਂ ਅੱਜ ਮਤਲਬ ਤੂੰ ਤੂੰ ਮੈਂ ਤੇ ਆਉਣਾ ਚਾਹੁੰਦਾ ਕੱਲ ਦੇ ਇਹ ਉਸ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਜਿਹੜੇ 7 ਦਿਨਾਂ 'ਚ 6 ਕੰਟਰੀਆਂ ਘੁੰਮ ਕੇ, ਤੇ ਇਹ ਅਨਪੜ੍ਹ ਬੰਦਾ, ਇਹ ਪਤਾ ਹੀ ਹੈ ਉਹੀ ਟੀਚਰਾਂ ਕਰਨ ਵਾਲੀ। ਮੈਂ ਕਰੂੰਗਾ ਪ੍ਰੈਸ ਕਾਨਫਰੰਸ ਆ ਕੇ ਇੱਕ ਦੋ ਚ, ਮੈਂ ਇਹਨਾਂ ਦਾ ਰੱਖੂ।
ਨਹੀਂ, ਪਰ ਉਹ ਕਹਿੰਦੇ ਕਿ ਸਾਨੂੰ ਇਹ ਜਾਣਨ ਦਾ ਹੱਕ ਹੈ ਪੂਰਾ ਕਿ ਪ੍ਰਧਾਨ ਮੰਤਰੀ ਕਿੱਥੇ ਜਾਂਦੇ ਨੇ, ਮੈਂ ਤਾਂ ਸਿਰਫ ਨਾਂ ਪੁੱਛਿਆ ਦੇਸ਼ਾਂ ਦਾ।
ਨਹੀਂ, ਦੇਸ਼ ਇਹ ਅਨਪੜ੍ਹ ਬੰਦੇ ਗਵਾਰ ਨੂੰ ਇਹ ਨਹੀਂ ਪਤਾ ਵੀ ਦੁਨੀਆ 'ਚ ਕਿੰਨੇ ਦੇਸ਼ ਨੇ, ਕਿਹੜੇ ਕਿਹੜੇ ਦੇਸ਼ ਨੇ, ਹਰ ਟਮੇਨੀਆ, ਟਮੇਸ਼ੀਆ, ਦਮਾਸ਼ੀਆ, ਇਹ ਕੀ ਤਮਾਸ਼ਾ ਜੀ?
ਹੂੰ
ਇਸ ਬੰਦੇ ਨੂੰ ਇਹੀ ਨਹੀਂ ਪਤਾ ਵੀ ਕਿਹੜੀਆਂ ਕੰਟਰੀ ਕਿੱਥੇ ਉਹ ਗਏ ਨੇ, ਤੇ ਉਹ ਤਮਾਸ਼ਾ ਕਹੀ ਜਾਂਦੇ ਆ ਜਿਹੜੇ ਪਤਾ ਨਹੀਂ ਕਿਹੜੇ ਕਿਹੜੇ ਨਾਂ ਲਈ ਜਾਂਦੇ ਆ, ਜਿਵੇਂ ਮਤਲਬ ਜਮਾਂ ਹੀ ਹਿੱਲੇ ਹੋਏ ਹਾਲਾਤ 'ਚ ਨੇ, ਇੰਨੀ ਹੈਂਗਓਵਰ 'ਚ ਆ ਵੀ ਹੋਰ ਹੀ ਮੁਲਕਾਂ ਦੇ ਨਾਂ ਲਈ ਜਾਂਦੇ ਆ ਜਿਸ ਬੰਦੇ ਨੂੰ ਪਤਾ ਹੀ ਨਹੀਂਗਾ ਵੀ ਕੀ ਆ।
ਹੂੰ ਹੂੰ
ਤੇ ਦੂਜੀ ਗੱਲ, ਅਰੇ ਭਾਈ 140 ਕਰੋੜ ਲੋਕਾਂ ਨੇ ਤੀਜੀ ਵਾਰ ਨਰਿੰਦਰ ਮੋਦੀ ਜੀ ਨੂੰ ਚੁਣਿਆ, ਤੀਜੀ ਵਾਰ।
ਹੂੰ
ਤੁਸੀਂ ਸਵਾਲ 100 ਵਾਰ ਪੁੱਛੋ ਇੱਥੇ ਜਾਲੀ ਜੇ ਅੱਜ ਬਿੱਲ, ਜੇ ਮੈਂ ਤੁਹਾਨੂੰ ਪੁੱਛਾਂ 3.5 ਸਾਲ ਤੁਸੀਂ ਸੁੱਤੇ ਰਹੇ ਤੇ ਅੱਜ ਤੁਸੀਂ ਆ ਬੈਲ ਦੌੜ ਜਿਹੜੀਆਂ ਗੱਡੀਆਂ ਦਾ ਦੌੜ ਵਾਲੇ, ਇਹ ਤੁਹਾਡੇ ਕੋਲ ਤਾਕਤ ਹੀ ਹੈ ਨਹੀਂਗੀ।
ਹੂੰ
ਇਹ ਤਾਂ ਪਹਿਲਾਂ ਹੀ ਪ੍ਰੈਜ਼ੀਡੈਂਟ ਦੇ ਕੋਲ ਬਿੱਲ ਫਸਿਆ ਪਿਆ ਏ, ਉਹ ਆ ਕੇ ਮਿਲੋ, ਆ ਕੇ ਕਢਵਾਓ ਬਿੱਲ।
ਹੂੰ
ਇੱਥੇ ਵਿਧਾਨ ਸਭਾ 'ਚ ਇਹਦੇ ਨਾਲ ਕੀ ਗੱਲ ਬਣੂਗੀ ਜੀ?
ਹੂੰ
ਅੱਜ ਜੇ ਬੇਅਦਬੀ ਵਾਲੀ ਗੱਲ ਆ ਉਹ ਕਹਿਤੀ, ਇਹ ਐਮਪੀ ਰਹੇ ਆ, ਮੇਰੇ ਨਾਲ ਰਹੇ ਆ, ਇਹਨਾਂ ਨੂੰ ਇਹ ਨਹੀਂ ਪਤਾ ਜਦੋਂ ਪਾਰਲੀਮੈਂਟ 'ਚ ਕੋਈ ਬਿੱਲ ਆਉਂਦਾ ਨਾ, ਇਹ ਕਹਿੰਦੇ ਅਸੀਂ ਹੁਣੇ ਬਿੱਲ ਨੂੰ ਅੱਗੇ ਭੇਜਾਂਗੇ ਇਹਦੇ ਬਾਰੇ ਡਿਸਕਸ਼ਨ ਕਰਨ।
ਹੂੰ
ਇਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਪਾਰਲੀਮੈਂਟ 'ਚ ਬਿੱਲ ਆ ਜਾਂਦਾ ਏ, ਉਹ ਸਿਲੈਕਟ ਕਮੇਟੀ ਨੂੰ ਜਾਂ ਪਾਰਲੀਮੈਂਟ ਕਮੇਟੀ ਨੂੰ ਤਦ ਭੇਜਿਆ ਜਾਂਦਾ ਜਦੋਂ ਉਹਦੇ ਉੱਤੇ ਕੋਈ ਵਿਚਾਰਿਕ ਮਤਭੇਦ ਹੋਣ, ਜਦੋਂ ਪਾਰਟੀਆਂ ਦੇ ਨਾਲ ਉਹਦੇ ਵਿੱਚ ਕੋਈ ਨਾ ਕੋਈ ਅੜਚਨ ਹੋਣ, ਉਹ ਮੰਨਣ ਨਾ ਵੀ ਅਸੀਂ ਇਹਨੂੰ ਬਿੱਲ ਨੂੰ ਪਾਸ ਨਹੀਂ ਕਰਨਾ, ਸਹਿਮਤੀ ਨਹੀਂ ਗੀ ਸਾਡੀ, ਤਦ ਉਹ ਜਾਂਦਾ ਇਹ ਬਿੱਲ।
ਜੀ
ਇਹ ਜਨਾਬ ਕਹੀ ਜਾਂਦੇ ਸੀ ਕੱਲ, ਇਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਜਿਹੜਾ ਬਿੱਲ ਆ ਉਹਨੂੰ ਫੇਰ ਪਾਰਲੀਮੈਂਟ ਕਮੇਟੀ ਕੋਲ ਭੇਜੀਦਾ। ਉਹ ਪਾਰਲੀਮੈਂਟ ਕਮੇਟੀ 'ਚ ਜਾਂ ਜਦੋਂ ਉਹ ਸਿਲੈਕਟ ਕਮੇਟੀ ਜਾਂ ਕਮੇਟੀਆਂ ਬਣਾਈਆਂ ਜਾਂਦੀਆਂ, ਜਦੋਂ ਉਹਦੇ ਵਿੱਚ ਪਾਰਲੀਮੈਂਟ 'ਚੋਂ ਬਿੱਲ ਪਾਸ ਨਹੀਂ ਹੁੰਦਾ, ਉਹਦੇ ਬਾਰੇ ਕਿੰਤੂ ਪਰੰਤੂ ਹੋ ਜਾਂਦੀ ਆ।
ਜੀ।
ਇਹਦੇ ਲਈ ਤਾਂ ਸਾਰੀਆਂ ਪਾਰਟੀਆਂ ਸਹਿਮਤ ਨੇ।
ਹੂੰ ਹੂੰ
ਇਹ ਮਤਲਬ ਹਰ ਚੀਜ਼ ਦਾ ਮਜ਼ਾਕ ਬੰਦਾ ਕਰਦਾ, ਤਮਾਸ਼ਾ ਉਡਾਉਂਦਾ ਇਹ ਬੰਦਾ। ਅੱਜ ਦੇਖੋ, ਇਹ ਇਕੱਲੇ ਹੀ ਸਿਆਣੇ ਹੋ ਗਏ।
ਹੂੰ
ਇਹ ਦੂਜਿਆਂ ਨੂੰ ਕਹਿੰਦੇ ਆ ਹਰ ਬੰਦੇ ਨੂੰ ਸਵਾਲ, ਹਰ ਬੰਦੇ ਨੂੰ ਸਵਾਲ। ਇਹ ਇਕੱਲਾ ਹੀ ਸਿਆਣਾ ਪੈਦਾ ਹੋ ਗਿਆ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ।
ਅੱਛਾ, ਮੈਂ ਬਿੱਟੂ ਜੀ ਇੱਕ ਸਵਾਲ ਪੁੱਛਣਾ ਚਾਹੂੰਗਾ ਤੁਹਾਨੂੰ, ਸ਼ਾਇਦ ਤੁਸੀਂ ਵੀ ਜ਼ਾਹਿਰ ਜਿਹੀ ਗੱਲ ਹੈ ਜਾਣਕਾਰੀ ਤਾਂ ਰੱਖਦੇ ਹੋਵੋਗੇ।
ਲੋਕੀ ਜਿਹੜੇ ਲੋਕ
ਇਹ ਚਰਚਾਵਾਂ ਬਹੁਤ ਹੁੰਦੀਆਂ ਕਿ ਮੁੱਖ ਮੰਤਰੀ ਦੇ ਗ੍ਰਹਿ ਮੰਤਰੀ ਨਾਲ ਸੰਬੰਧ ਬਹੁਤ ਚੰਗੇ ਨੇ ਜਾਂ ਉਹ ਮਨਾ ਨਹੀਂ ਕਰਦੇ ਕਿਸੇ ਵੀ ਗੱਲ ਤੋਂ, ਅਕਸਰ ਜਦੋਂ ਮਿਲਦੇ ਨੇ ਜਾਂ ਟੈਲੀਫੋਨਿਕ ਕਨਵਰਸੇਸ਼ਨ ਵੀ ਜ਼ਾਹਿਰ ਜਿਹੀ ਗੱਲ ਹੈ ਬਤੌਰ ਮੁੱਖ ਮੰਤਰੀ ਸੂਬਿਆਂ ਦੇ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ, ਗ੍ਰਹਿ ਮੰਤਰੀ ਨਾਲ ਹੁੰਦੀ ਹੋਣੀ ਹੈ ਅਕਸਰ। ਔਰ ਇਹ ਚਰਚਾਵਾਂ ਨੇ ਬਹੁਤ ਵਾਰੀ ਹੁੰਦੀਆਂ ਨੇ, ਆਫ the record ਵੀ ਹੁੰਦੀਆਂ ਨੇ ਕਿ ਸੀਐਮ ਦੇ ਚੰਗੇ ਸਬੰਧ ਨੇ ਗ੍ਰਹਿ ਮੰਤਰੀ ਦੇ ਨਾਲ।
ਉਹ ਜੀ ਇਹ ਭੰਡ ਦੇ ਕਿਸੇ ਨਾਲ ਕੋਈ ਸੰਬੰਧ ਨਹੀਂ, ਇਹਦੇ ਨਾਲ ਕੋਈ ਸੰਬੰਧ ਰੱਖਣਾ ਚਾਹੁੰਦਾ ਏ।
ਹੂੰ
ਇਹ ਤਾਂ ਸਿਰਫ ਇੱਕ ਮਜਬੂਰੀ ਹੁੰਦੀ ਆ। ਜਿਹੜਾ ਗ੍ਰਹਿ ਮੰਤਰੀ ਆ, ਇੱਕ ਪੰਜਾਬ ਐਡੀ ਸੈਂਸਿਟਿਵ ਬਾਰਡਰ ਸਟੇਟ ਆ, ਇਹਦੇ ਵਾਂਗੂ ਗ੍ਰਹਿ ਮੰਤਰੀ ਜੀ ਜਾਂ ਸੈਂਟਰ ਦੀ ਸਰਕਾਰ ਕਦੇ ਕੱਚੀਆਂ ਗੱਲਾਂ ਕਰ ਸਕਦੀ ਆ?
ਹੂੰ
ਉੱਥੋਂ ਤਾਂ ਹਮਲੇ ਹੋਣੇ ਆ, ਪਾਕਿਸਤਾਨ ਨੇ ਕਰਨੇ ਆ ਉੱਥੋਂ। ਉਹ ਇਹਦੇ ਵਰਗੇ ਥੋੜੀ ਨੇ। ਉਹਨਾਂ ਨੇ ਭਾਈ ਪੰਜਾਬ ਨੂੰ ਬਚਾ ਕੇ ਰੱਖਣਾ ਦੁਸ਼ਮਣ ਦੇਸ਼ ਤੋਂ।
ਹੂੰ
ਉਹ ਇਹੋ ਜਿਹੀ ਗੱਲ ਇਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਇਹ ਤਾਂ ਮਸ਼ਗੁੱਲੇ ਉਡਾਉਣ ਵਾਲਾ ਚੁਟਕਲੇਬਾਜ਼ ਬੰਦਾ, ਭੰਡ ਬੰਦਾ, ਇਹਦਾ ਕੀ ਆ? ਕੱਲ ਨੂੰ ਉੱਥੋਂ ਪਾਕਿਸਤਾਨ ਦੇ ਨਾਲ ਸਾਰੇ ਸਾਡੇ ਐਸੇ ਹਾਲਾਤ ਬਣੇ ਹੋਏ ਨੇ, ਉਹ ਇਹਦੇ ਵਾਂਗੂ ਥੋੜੀ ਗੱਲ ਕਰ ਲੈਣਗੇ।
ਹੂੰ
ਇਸ ਕਰਕੇ ਇਹ ਮਤਲਬ ਇਹ ਕਹਿਣਾ, ਤੜੀ ਪਾਰ ਕਹਿਣਾ ਅੱਜ ਇੱਕ ਗ੍ਰਹਿ ਮੰਤਰੀ ਨੂੰ, ਇਹਦਾ ਮਤਲਬ ਮੈਂ ਕਹਿੰਦਾ ਇਹਦੇ ਤਾਂ FIR ਦਰਜ ਹੋਣੀ ਚਾਹੀਦੀ ਹੈ।
ਹੂੰ
ਇਹ ਤਾਂ ਲੱਗਦਾ ਪਾਕਿਸਤਾਨ ਨਾਲ ਰਲ ਗਿਆ ਇਹ ਬੰਦਾ। ਉਧਰ ਸਾਡਾ ਆਪਰੇਸ਼ਨ ਸਿੰਦੂਰ ਹਜੇ ਤੱਕ ਚੱਲ ਰਿਹਾ, ਰੋਜ਼ ਇਸ ਬੰਦੇ ਤੋਂ ਉਹ ਗ੍ਰਹਿ ਮੰਤਰੀ ਦੀ ਗੱਲ ਕਰਦੇ ਆ।
ਹੂੰ
ਤੇ ਮੈਂ ਤੁਹਾਨੂੰ ਕਹਿੰਦਾ ਮੂਹਰੇ ਬਹਿ ਨਹੀਂ ਸਕਦਾ, ਤੁਸੀਂ ਦੋਸਤੀ ਦੀ ਗੱਲ ਕਰਦੇ ਹੋ।
ਹੂੰ
ਇਹ ਤਾਂ ਥੱਲੇ ਆ ਕੇ ਇਹਦੀ ਕਦੇ।
ਠੀਕ ਹੈ, ਧੰਨਵਾਦ ਬਿੱਟੂ ਜੀ ਸਾਡੇ ਨਾਲ ਜੁੜਨ ਲਈ, ਆਪਣਾ ਪ੍ਰਤੀਕਰਮ ਦੇਣ ਲਈ। ਤਾਂ ਰਵਨੀਤ ਬਿੱਟੂ ਵੱਲੋਂ ਵੀ ਕਾਫੀ ਤਿੱਖੇ ਨਿਸ਼ਾਨੇ ਜਿਹੜੇ ਨੇ ਸਾਧੇ ਗਏ ਨੇ ਔਰ ਰਵਨੀਤ ਬਿੱਟੂ ਨੇ ਇੱਥੋਂ ਤੱਕ ਕਹਿਤਾ ਕਿ ਮੁੱਖ ਮੰਤਰੀ ਤੇ ਇਹਨਾਂ ਸ਼ਬਦਾਂ ਦੇ ਲਈ, ਗ੍ਰਹਿ ਮੰਤਰੀ ਦੇ ਲਈ ਵਰਤੇ ਇਹਨਾਂ ਸ਼ਬਦਾਂ ਦੇ ਲਈ FIR ਦਰਜ ਹੋਣੀ ਚਾਹੀਦੀ ਹੈ। ਪਰ ਸੀਐਮ ਨੇ ਕਿਹਾ ਕੀ ਸੀ?
ਕੱਲ੍ਹ ਨੂੰ ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ। ਹੈ ਜੀ, ਜਿਨ੍ਹਾਂ ਤੋਂ ਸਭ ਤੋਂ ਵੱਧ ਖਤਰਾ ਹੈ, ਉਹ ਤੁਸੀਂ ਆਪ ਪਾਲੇ ਹੋਏ ਨੇ। ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ। ਹੁਣ ਹੈ ਗੁਜਰਾਤ 'ਚ ਉਹ ਜੋ ਤੜੀਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ।